ਕੱਪੜੇ ਧੋਣ ਲਈ ਜੇ ਤੁਸੀਂ ਆਹ ਤਰੀਕਾ ਵਰਤ ਲਿਆ ਤਾਂ ਤੁਹਾਡੀ ਪੁਰਾਣੀ ਮੈਨੂਅਲ ਮਸ਼ੀਨ ਹੀ ਤੁਹਾਨੂੰ ਆਟੋਮੈਟਿਕ ਮਸ਼ੀਨ ਜਿੰਨਾ ਕੰਮ ਦਊਗੀ। ਕਈ ਘਰਾਂ ਦੇ ਵਿੱਚ ਕੀ ਹੁੰਦਾ ਕਿ ਲੇਡੀਜ਼ ਕੀ ਕਰਦੀਆਂ ਵੀ ਇਹਦੇ ਵਿੱਚ ਕੱਪੜੇ ਜਦੋਂ ਆਪਾਂ ਧੋ ਲੈਂਦੇ ਆ ਤਾਂ ਫਿਰ ਅਲੱਗ ਤੋਂ ਇੱਕ ਟੱਬ ਦੇ ਵਿੱਚ ਕੱਪੜੇ ਕੱਢ ਕੇ ਉਹਨਾਂ ਨੂੰ ਇੱਕ ਟੂਟੀ ਛੱਡ ਕੇ ਉਹਨਾਂ ਦੇ ਵਿੱਚੋਂ ਸਰਫ ਕੱਢਦੀਆਂ ਨੇ ਲੇਡੀਜ਼, ਜਾਂ ਤੋਂ ਮਤਲਬ ਇਹਨੂੰ ਡਰੇਨ ਤੇ ਕਰਕੇ ਸਰਫ ਵਾਲਾ ਪਾਣੀ ਵਿੱਚੋਂ ਲੇਡੀਜ਼ ਕੱਢ ਦਿੰਦੀਆਂ ਨੇ ਤੇ ਇਹਦੇ ਵਿੱਚ ਹੋਰ ਪਾਣੀ ਛੱਡ ਕੇ ਇਹਦੇ ਵਿੱਚ ਹੀ ਕੱਪੜੇ ਨਿਚੋੜ ਦਿੰਦੀਆਂ। ਇਹ ਚੰਗੀ ਤਰ੍ਹਾਂ ਜਦੋਂ ਕੱਪੜੇ ਧੋਤੇ ਗਏ, ਉਸ ਤੋਂ ਬਾਅਦ ਤੁਸੀਂ ਜਿਹੜੇ ਕੱਪੜੇ ਬਿਨਾਂ ਨਿਚੋੜੇ ਉਵੇਂ ਹੀ ਕੱਪੜੇ ਤੁਸੀਂ ਇੱਧਰ ਜਿੱਧਰ ਆਪਾਂ ਸੁਕਾਉਂਦੇ ਹੁੰਦੇ ਆ ਇੱਧਰ ਪਾ ਦੇਣੇ ਆ। ਹੁਣ ਮੈਂ ਇੱਕ ਸਿੰਪਲ ਵਾਸ਼ਿੰਗ ਮਸ਼ੀਨ ਦੇ ਵਿੱਚ ਕੱਪੜੇ ਧੋਣ ਦਾ ਇੱਕ ਇਦਾਂ ਦਾ ਤਰੀਕਾ ਦੱਸੂਗਾ ਜਿਹੜਾ ਤੁਹਾਡਾ ਟਾਈਮ ਵੀ ਬਚਾਊਗਾ, ਪਲੱਸ ਤੁਹਾਡੇ ਸਰਫ ਦੀ ਵੇਸਟੇਜ ਵੀ ਬਚਾਊਗਾ ਤੇ ਪਾਣੀ ਦੀ ਵੀ ਬਹੁਤ ਜ਼ਿਆਦਾ ਬਚਤ ਕਰਦਾ ਇਹ ਤਰੀਕਾ। ਬਹੁਤਿਆਂ ਨੂੰ ਇਹ ਤਰੀਕਾ ਪਤਾ ਹੋਊਗਾ, ਪਰ ਬਹੁਤੇ ਇਹੋ ਜਿਹੇ ਵੀ ਹੈ ਜਿਹਨਾਂ ਨੂੰ ਨਹੀਂ ਪਤਾ, ਕਿਉਂਕਿ ਮੈਂ ਦੇਖਿਆ ਕਈ ਘਰਾਂ ਦੇ ਵਿੱਚ ਲੇਡੀਜ਼ ਕੀ ਕਰਦੀਆਂ, ਤੁਹਾਨੂੰ ਮੈਂ ਜੋ ਦੱਸ ਦਿੰਦਾ ਕਿ ਇਹ ਜਦੋਂ ਕੱਪੜੇ ਧੋ ਲੈਂਦੀਆਂ ਨਾ, ਕੱਪੜੇ ਧੋ ਕੇ ਫਿਰ ਅਲੱਗ ਤੋਂ ਟੱਬ ਦੇ ਵਿੱਚ ਪਾ ਕੇ ਉਹਨਾਂ ਨੂੰ ਫਿਰ ਉਹਨਾਂ ਦੇ ਵਿੱਚ ਸਰਫ ਵਾਲਾ ਪਾਣੀ ਕੱਢਦੀਆਂ, ਜਾਂ ਕੀ ਕੀ ਹੁੰਦਾ ਕਿ ਇੱਥੋਂ ਜਿਹੜਾ ਸਰਫ ਵਾਲਾ ਪਾਣੀ ਆ ਉਹ ਡਰੇਨ ਕਰਕੇ ਇਹਦੇ ਵਿੱਚ ਜਿਹੜਾ ਹੋਰ ਪਾਣੀ ਛੱਡ ਕੇ ਉਹ ਜਿਹੜਾ ਕੱਪੜੇ ਦੇ ਵਿੱਚ ਸਾਫ਼ ਕਰਦੀਆਂ ਨੇ, ਸਰਫ ਕੱਢਦੀਆਂ ਨੇ। ਉਹਦੇ ਨਾਲ ਕੀ ਹੁੰਦਾ, ਇੱਕ ਤਾਂ ਸਰਫ ਵਾਲਾ ਪਾਣੀ ਕਈ ਵਾਰੀ ਘੱਟ ਮੈਲਾ ਹੁੰਦਾ, ਆਪਾਂ ਉਹ 'ਚ ਹੋਰ ਕੱਪੜੇ ਧੋ ਸਕਦੇ ਹਾਂ ਤੇ ਸਰਫ ਉਹ ਵੀ ਵੇਸਟੇਜ ਚਲੀ ਗਈ, ਤੇ ਜਿਹੜਾ ਆਪਾਂ ਅਲੱਗ ਤੋਂ ਟੱਬ ਦੇ ਵਿੱਚ ਕੱਢਦੇ ਹਾਂ ਕੱਪੜੇ ਉਹਦੇ ਨਾਲ ਪਾਣੀ ਦੀ ਬਹੁਤ ਜ਼ਿਆਦਾ ਵੇਸਟੇਜ ਹੁੰਦੀ ਹੈ ਤੇ ਜਿਹੜਾ ਆਪਣਾ ਟਾਈਮ ਖਰਾਬ ਹੁੰਦਾ ਉਹ ਤਾਂ ਜਿਹੜਾ ਹੈਗਾ ਹੀ ਹੈਗਾ, ਹਨਾ। ਤੇ ਜਿਹੜਾ ਤਰੀਕਾ ਤੁਹਾਨੂੰ ਅੱਜ ਮੈਂ ਦੱਸਣ ਲੱਗਿਆ ਇਹਦੇ ਨਾਲ ਤੁਹਾਡਾ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਟਾਈਮ, ਸਰਫ ਤੇ ਜਿਹੜਾ ਪਾਣੀ ਬਹੁਤ ਜ਼ਿਆਦਾ ਜਿਹੜਾ ਬਚਾਅ ਹੋਊਗਾ ਉਹਦਾ। ਤੇ ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, ਜਦੋਂ ਕੱਪੜੇ ਇਹ 'ਚ ਧੋਤੇ ਗਏ ਉਸ ਤੋਂ ਬਾਅਦ ਤੁਸੀਂ ਜਿਹੜੇ ਕੱਪੜੇ ਬਿਨਾਂ ਨਿਚੋੜੇ ਉਵੇਂ ਹੀ ਕੱਪੜੇ ਤੁਸੀਂ ਇੱਧਰ ਜਿੱਧਰ ਆਪਾਂ ਸੁਕਾਉਂਦੇ ਹੁੰਦੇ ਆ ਇੱਧਰ ਪਾ ਦੇਣੇ ਆ, ਠੀਕ ਆ। ਇੱਧਰ ਜਦੋਂ ਕੱਪੜੇ ਤੁਸੀਂ ਪਾ ਤੇ ਉਸ ਤੋਂ ਬਾਅਦ ਤੁਸੀਂ ਦੇਖੋ ਵੀ ਇੱਥੇ ਇੱਕ ਹੋਊਗਾ ਵਾਟਰ ਸਿਲੈਕਟਰ, ਆਹ ਦੇਖੋ ਇੱਥੇ ਲਿਖਿਆ ਹੋਇਆ ਵਾਟਰ ਸਿਲੈਕਟਰ। ਤੇ ਇੱਥੇ ਜਦੋਂ ਹੁੰਦਾ ਨਾ, ਜਦੋਂ ਇਹ ਵਾਸ਼ ਤੇ ਹੁੰਦਾ ਤਾਂ ਜਿਹੜਾ ਪਾਣੀ ਆ ਉਹ ਇੱਧਰ ਆਉਂਦਾ ਹੁੰਦਾ। ਤੁਹਾਨੂੰ ਮੈਂ ਛੱਡ ਕੇ ਦਿਖਾ ਵੀ ਦਿੰਦਾ। ਆਹ ਦੇਖੋ, ਇਹ ਵਾਸ਼ ਤੇ ਤਾਂ ਸਾਰਿਆਂ ਨੂੰ ਪਤਾ ਹੀ ਆ ਹਨਾ ਵੀ ਇਹ ਜਿਹੜਾ ਪਾਣੀ ਇੱਧਰ ਆਉਂਦਾ। ਤੇ ਉਸ ਤੋਂ ਬਾਅਦ ਜਦੋਂ ਤੁਸੀਂ ਕੱਪੜੇ ਇਹ 'ਚ ਪਾਤੇ ਜਿੱਧਰ ਆਪਾਂ ਸੁਕਾਉਂਦੇ ਹੁੰਦੇ ਆ ਤਾਂ ਤੁਸੀਂ ਇਹਨੂੰ ਸਪਿਨ ਤੇ ਕਰ ਦੇਣਾ। ਆਹ ਦੇਖੋ ਇੱਥੇ ਸਪਿਨ ਲਿਖਿਆ ਹੋਇਆ ਨਾ, ਤਾਂ ਸਪਿਨ ਤੇ ਕਰ ਦੇਣਾ। ਜਦੋਂ ਸਪਿਨ ਤੇ ਕਰਤਾ ਤਾਂ ਆਹ ਦੇਖੋ ਪਾਣੀ ਇੱਧਰ ਆ ਜਿਹੜਾ ਉਹ ਆਉਣ ਲੱਗ ਗਿਆ। ਦੇਖੋ ਇਹ ਪਾਣੀ ਇਦਾਂ ਹੀ ਚੱਲਦਾ ਰਹਿਣ ਦੇਣਾ ਤੇ ਤੁਸੀਂ ਜਿਹੜਾ ਇਹ ਇੱਕ ਰਾਊਂਡ ਇਹਦਾ ਲਵਾ ਦੇਣਾ ਤੇ ਤੁਹਾਡਾ ਜਿਹੜਾ ਸਰਫ ਆ ਕੱਪੜਿਆਂ ਦੇ ਵਿੱਚੋਂ ਚੰਗੀ ਤਰ੍ਹਾਂ ਨਿਕਲ ਜਾਣਾ ਵਾ, ਠੀਕ ਆ। ਤੇ ਉਸ ਤੋਂ ਬਾਅਦ ਜੇ ਤੁਸੀਂ ਸੁਕਾਉਣੇ ਆ ਤਾਂ ਇੱਕ ਰਾਊਂਡ ਦਾ ਹੋਰ ਲਵਾ ਦਿਓ ਤਾਂ ਤੁਹਾਡੇ ਜਿਹੜੇ ਕੱਪੜੇ ਆ ਉਹ ਬਿਲਕੁਲ ਜਿਵੇਂ ਆਟੋਮੈਟਿਕ ਮਸ਼ੀਨ ਦੇ ਵਿੱਚ ਹੁੰਦਾ ਨਾ, ਤਾਂ ਉਦਾਂ ਕੱਪੜੇ ਤੁਹਾਡੇ ਸੁੱਕੇ ਸੁਕਾਏ ਬਾਹਰ ਆ ਜਾਣੇ ਆ। ਜਿਹੜੀ ਆਟੋਮੈਟਿਕ ਮਸ਼ੀਨ ਆ ਉਹ ਜ਼ਿਆਦਾਤਰ ਲੋਕ ਕਿਉਂ ਲੈਂਦੇ ਆ, ਕਿਉਂਕਿ ਉਹਦੇ ਵਿੱਚ ਆਪਾਂ ਨੂੰ ਟਾਈਮ ਦੀ ਬਹੁਤ ਜ਼ਿਆਦਾ ਉਹਦੇ ਵਿੱਚ ਜਿਹੜੀ ਬਚਤ ਆ, ਕਿਉਂਕਿ ਆਪਾਂ ਨੂੰ ਕੋਲੇ ਨਹੀਂ ਖੜਨਾ ਪੈਂਦਾ, ਆਪਾਂ ਸਿਰਫ ਸੁੱਕੇ ਕੱਪੜੇ ਉਹ ਚੋਂ ਕੱਢਣੇ ਆ। ਸੋ ਇਹਦੇ ਵਿੱਚ ਆਪਾਂ ਨੂੰ ਇੰਨਾ ਕੁ ਵੀ ਆਪਾਂ ਜਿਹੜੇ ਕੱਪੜੇ ਚੋਂ ਕੱਢ ਕੇ ਇੱਧਰ ਪਾ ਦੇਣੇ ਆ ਤੇ ਇੱਧਰੋਂ ਆਪਾਂ ਜਿਹੜੇ ਸੁੱਕੇ ਕੱਪੜੇ ਉਵੇਂ ਕੱਢ ਲੈਣੇ ਆ। ਸੋ ਇਹ ਬਹੁਤ ਯਾਨੀ ਕਿ ਜਿਹੜਾ ਇਹ ਮੈਨੂੰ ਲੱਗਿਆ ਵੀ ਕਿਉਂਕਿ ਇਹਦੇ ਤੇ ਵੀਡੀਓ ਪਾਉਣੀ ਚਾਹੀਦੀ ਹੈ, ਕਿਉਂਕਿ ਮੈਂ ਦੋ ਤਿੰਨ ਘਰਾਂ ਦੇ ਵਿੱਚ ਸਮਝ ਲਓ ਦੇਖਿਆ ਆਪਦੇ ਨਜ਼ਦੀਕੀ ਆ ਜਿਹੜੇ ਮੇਰੇ ਹਨਾ, ਤਾਂ ਉਹ ਇਦਾਂ ਹੀ ਜਿਹੜੇ ਕਰਦੇ ਆ ਅਲੱਗ ਤੋਂ ਟੱਬ ਦੇ ਵਿੱਚ ਕੱਪੜੇ ਕੱਢ ਕੇ ਫਿਰ ਉਹਨਾਂ ਨੂੰ ਚੰਗੀ ਤਰ੍ਹਾਂ ਨਿਚੋੜਦੇ ਆ ਹਨਾ। ਤੇ ਜਿਵੇਂ ਜਾਣੀ ਦੱਸਿਆ ਵੀ ਉਹ ਜਾਣੀ ਬਹੁਤ ਜ਼ਿਆਦਾ ਵੇਸਟੇਜ ਹੁੰਦੀ ਆ ਪਾਣੀ ਦੀ ਵੀ, ਸਰਫ ਦੀ ਵੀ ਤੇ ਪਲੱਸ ਜਿਹੜੀ ਆਪਣੇ ਟਾਈਮ ਦੀ ਵੀ। ਹਾਂਜੀ ਬਈ, ਕਿਵੇਂ ਲੱਗੀ ਤੁਹਾਨੂੰ ਇਹ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਜੇ ਤੁਹਾਨੂੰ ਇਹ ਤਰੀਕਾ ਨਹੀਂ ਪਤਾ ਸੀ ਤਾਂ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਨੂੰ ਤੇ ਆਪਣਾ ਪੇਜ COUNTRYSIDE YOUTUBER ਜ਼ਰੂਰ ਫੋਲੋ ਕਰ ਲਿਓ।